ਇਨਸਾਨ ਨੂੰ ਹਮੇਸ਼ਾ ਸਬਰ ਸੰਤੋਖ ਅਤੇ ਸਿਦਕ ਦੇ ਧਾਰਨੀ ਰਹਿਣਾ ਚਾਹੀਦਾ। ਜਿਹੜਾ ਇਨਸਾਨ ਸਬਰ ਸੰਤੋਖ ਅਤੇ ਸਿਦਕ ਦਾ ਧਾਰਨੀ ਹੁੰਦਾ, ਸੱਚ ਜਾਣਿਓ, ਇੱਕ ਨਾ ਇੱਕ ਦਿਨ ਉਹ ਮੰਜ਼ਿਲ ਜ਼ਰੂਰ ਸਰ ਕਰਦਾ, ਇੱਕ ਨਾ ਇੱਕ ਦਿਨ ਉਹ ਆਪਣੀ ਮੰਜ਼ਿਲ 'ਤੇ ਜ਼ਰੂਰ ਪਹੁੰਚਦਾ। ਕੋਈ ਦੁਨੀਆ ਦੀ ਇਹੋ ਜਿਹੀ ਤਾਕਤ ਨਹੀਂ ਜਿਹੜੀ ਉਹਨੂੰ ਰੋਕ ਸਕੇ। ਇਤਿਹਾਸ ਗਵਾਹ ਇਹਨਾਂ ਚੀਜ਼ਾਂ ਦਾ। ਬਹੁਤ ਤਕੜੇ ਤਕੜੇ ਬਿਜ਼ਨਸਮੈਨ ਹੋਏ ਆ ਜਿਨ੍ਹਾਂ ਨੇ ਚੰਦ ਰੁਪਈਆਂ ਜਾਂ ਚੰਦ ਪੈਸਿਆਂ ਤੋਂ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ ਅਤੇ ਅੱਜ ਵੱਡੇ ਵੱਡੇ ਜਿਹੜੇ ਅੰਪਾਇਰ ਖੜ੍ਹੇ ਕਰ ਗਏ ਆ। ਸਿਰਫ ਉਹਨਾਂ ਦੇ ਪਿੱਛੇ ਕੀ ਆ? ਉਹਨਾਂ ਦੀ ਸਖਤ ਮਿਹਨਤ, ਲਗਨ ਅਤੇ ਇੱਕ ਆਤਮ ਵਿਸ਼ਵਾਸ, ਕਿ ਉਹ ਵਿਸ਼ਵਾਸ ਕਰਦੇ ਨੇ ਕਿ ਇੱਕ ਨਾ ਇੱਕ ਦਿਨ ਅਸੀਂ ਜਿਹੜੀ ਇਹ ਮੰਜ਼ਿਲ ਸਰ ਜ਼ਰੂਰ ਕਰਾਂਗੇ। ਸੋ ਜਿਸ ਦਿਨ ਮਨੁੱਖਤਾ ਦਾ ਵਿਸ਼ਵਾਸ ਇਸ ਤਰ੍ਹਾਂ ਦਾ ਬਣ ਗਿਆ, ਅਸੀਂ ਇਸ ਵਿਸ਼ਵਾਸ ਦੇ ਧਾਰਨੀ ਹੋ ਗਏ, ਸਬਰ ਸੰਤੋਖ ਅਤੇ ਸਿਦਕ ਦੇ ਧਾਰਨੀ ਹੋ ਗਏ, ਮਨ ਮਾਰ ਕੇ ਅਸੀਂ ਆਪਣੇ ਕੰਮ ਨੂੰ ਕਰਨ ਲੱਗ ਗਏ, ਤਾਂ ਉਹ ਦਿਨ ਦੂਰ ਨਹੀਂ ਤੁਹਾਨੂੰ ਕਾਮਯਾਬੀ ਨਾ ਮਿਲੇ। ਇਹ ਵਾਅਦਾ ਮੇਰਾ, ਕਾਮਯਾਬੀ ਮਿਲ ਕੇ ਰਹੂਗੀ, ਕਿਉਂਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨ ਵਾਲੇ ਫਿਰ ਬਹੁਤ ਉੱਠ ਖੜ੍ਹਦੇ ਨੇ, ਜਦੋਂ ਛਿਪਦਾ ਨਾ ਉਦੋਂ ਕੋਈ ਵਿਰਲਾ ਹੀ ਖੜ੍ਹਦਾ ਹੁੰਦਾ। ਸੋ ਚੜ੍ਹਦਾ ਸੂਰਜ ਬਣਨਾ ਸਿੱਖੋ, ਚੜ੍ਹਦੇ ਸੂਰਜ ਦੇ ਨਾਲ ਸਲਾਮਾਂ ਹੁੰਦੀਆਂ ਨੇ। ਕਦੇ ਵੀ ਹੌਸਲਾ ਢਾਹ ਕੇ ਨਾ ਬੈਠੋ, ਕਦੇ ਵੀ ਹਿੰਮਤ ਨਾ ਹਾਰੋ। ਰਾਹਾਂ ਦੇ ਵਿੱਚ ਰੋੜੇ ਜਿਹੜੇ ਬਹੁਤ ਤੁਹਾਨੂੰ ਮਿਲਣਗੇ, ਕੰਡੇ ਬਹੁਤ ਮਿਲਣਗੇ, ਟੇਢੇ ਸਿੱਧੇ ਰਾਹ ਬਹੁਤ ਮਿਲਣਗੇ, ਪਰ ਉਹਨਾਂ ਟੇਢੇ ਸਿੱਧੇ ਰਾਹਾਂ ਦੇ ਵਿੱਚ ਦੀ ਤੁਸੀਂ ਆਪਣੀ ਮੰਜ਼ਿਲ ਸਰ ਜ਼ਰੂਰ ਕਰੋਗੇ ਜੇ ਤੁਸੀਂ ਚੱਲਦੇ ਰਹੇ ਤਾਂ। ਜੇ ਹਿੰਮਤ ਹਾਰ ਕੇ ਬੈਠ ਗਏ ਤਾਂ ਫਿਰ ਲੋਕ ਤੁਹਾਡਾ ਮਜ਼ਾਕ ਉਡਾਉਣਗੇ, ਲੋਕ ਤੁਹਾਡੇ 'ਤੇ ਹੱਸਣਗੇ, ਕਿਉਂਕਿ ਪੇਟ ਦੀ ਭੁੱਖ ਮਿਟਾਉਣ ਲਈ ਰੋਟੀ ਖਾਣੀ ਪੈਂਦੀ ਆ, ਕੋਈ ਤੋੜ ਕੇ ਬੁਰਕੀ ਮੂੰਹ ਦੇ ਵਿੱਚ ਨਹੀਂ ਪਾਉਂਦਾ। ਸੋ ਆਪਣਾ ਕੰਮ ਕਰਨਾ ਪੈਂਦਾ। ਇਹ ਪਰਵਾਹ ਨਾ ਕਰੋ ਲੋਕ ਕੀ ਸੋਚਣਗੇ, ਇਹ ਸੋਚੋ ਕਿ ਜਿਹੜੇ ਤੁਹਾਡੇ ਬੱਚੇ ਆ, ਜਿਹੜੇ ਤੁਹਾਡੇ ਧੀਆਂ ਪੁੱਤ ਆ, ਉਹਨਾਂ ਨੇ ਢਿੱਡ ਭਰ ਕੇ ਰੋਟੀ ਖਾਣੀ ਆ, ਉਹਨਾਂ ਨੂੰ।